ਜੋ ਸਫਲ ਹੋਣ ਦੀ ਗਰੰਟੀ ਤੋਂ ਬਗੈਰ ਸ਼ੁਰੂਆਤ ਕਰਦੇ ਹਨ, ਉਹੀ ਕੁਝ ਨਵਾਂ ਸਿਰਜਦੇ ਹਨ। ਆਪਣੇ ਕਾਰਜਾਂ ਨੂੰ, ਆਪਣੇ ਸਰੋਕਾਰਾਂ ਨੂੰ ਵਿਸਥਾਰ ਦਿਓ। ਤੁਸੀਂ ਇਸ ਧਰਤੀ ਤੇ ਸੀਮਤ ਜਿਹਾ ਜੀਵਨ ਜਿਉਣ ਵਾਸਤੇ ਨਹੀਂ ਆਏ। ਅੰਦਰੋਂ ਇਮਾਨਦਾਰ ਹੋਵੋਗੇ ਤਾਂ ਆਤਮ ਵਿਸ਼ਵਾਸ ਆਪਣੇ ਆਪ ਵਧਣ ਲੱਗੇਗਾ। ਆਪ ਵੀ ਸਰਲ ਹੋਵੋ ਤੇ ਆਪਣੇ ਕਾਰਜਾਂ ਨੂੰ ਵੀ, ਕੰਮਾਂ ਨੂੰ ਵੀ ਸਰਲ ਬਣਾਉਣ ਦੀ ਕੋਸ਼ਿਸ਼ ਕਰੋ। ਮੁਸ਼ਕਲ ਤੋਂ ਮੁਸ਼ਕਲ ਹਾਲਾਤ ਵਿੱਚ ਵੀ ਮਨ ਦੀ ਸ਼ਾਂਤੀ ਬਣਾਈ ਰੱਖਣ ਦਾ ਅਭਿਆਸ ਸਾਨੂੰ ਲਗਾਤਾਰ ਕਰਦੇ ਰਹਿਣਾ ਚਾਹੀਦਾ ਹੈ। ਕੱਲ੍ਹ ਬੀਤ ਗਿਆ ਹੈ, ਉਸ ਦਾ ਫਿਕਰ ਛੱਡ ਦਿਓ। ਅੱਜ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਆਉਣ ਵਾਲਾ ਕੱਲ੍ਹ ਹੋਰ ਬਿਹਤਰ ਹੋ ਜਾਵੇ। ਜੀਵਨ ਵਿੱਚ ਆਈਆਂ ਚੁਣੌਤੀਆਂ ਦਾ ਸਤਿਕਾਰ ਕਰੋ। ਇਹਨਾਂ ਦੀ ਆਮਦ ਬੜੀ ਜ਼ਰੂਰੀ ਹੈ। ਧਰਤੀ ਦੇ ਮਹਾਨ ਤੋਂ ਮਹਾਨ ਮਨੁੱਖਾਂ ਦਾ ਜੀਵਨ ਚੁਣੌਤੀ।